ਸਾਡੇ YouTube channel ਤੇ ਤੁਹਾਡਾ ਸਵਾਗਤ ਜੀ। ਅੱਜ ਬਾਬੇ ਪਹੁੰਚੇ ਆਪਣੇ ਕੋਲੇ ਜੀ, ਪਿੰਡ ਬਿਰਕੰਦੀ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਆਹ ਇੱਕ ਆਹ ਬਾਬਾ ਜੀ ਆਹ ਖੜੇ ਨੇ, ਆਹ ਕਹਿੰਦੇ ਜਾਨਵਰ ਜੋ ਘੋੜਾ ਵੇਖੋ ਕਿੱਡਾ ਸੋਹਣਾ ਜੀ ਉਹਨਾਂ ਦਾ। ਇੱਧਰ ਵੇਖੋ ਜੀ। ਇੱਕ ਬਾਬਾ ਜੀ ਆਹ ਬੈਠੇ ਨੇ ਘੋੜੇ ਦੇ ਉੱਤੇ ਸਵਾਰ।
ਅਕਾਲ, ਕਾਲੀਆ ਕਾਲ।
ਇੱਕ ਨਿੱਕਾ ਬਾਬਾ ਆਉਂਦਾ ਜੀ ਇੱਧਰ, ਆਹ ਵੇਖੋ ਸਾਹਮਣੇ।
ਬਾਬਾ ਜੀ, ਇੱਥੇ ਪੈਟਰੋਲ ਪੰਪ ਕਿੰਨੀ ਦੂਰ ਆ?
ਪੈਟਰੋਲ ਪੰਪ ਬਹੁਤ ਵਾਟ ਆ ਜੀ ਇੱਥੋਂ ਬਾਬਾ।
YouTube ਤੇ ਚੜ੍ਹ। ਹੈਂ? ਪੈਟਰੋਲ ਪੰਪ ਦਾ ਪਤਾ ਕਰੋ ਯਾਰ। ਬਾਈ ਜੀ, ਪੈਟਰੋਲ ਪੰਪ ਕਿੰਨੀ ਕੁ ਦੂਰ ਆ ਇੱਥੋਂ?
ਨਿਹੰਗ ਸਿੰਘ ਦਾ ਟਰੈਕਟਰ ਵੇਖੋ ਜੀ ਕਿਵੇਂ।
ਦੇ ਮੈਨੂੰ ਵੀ।
ਆਹ ਪਿਆ ਪੋਸਟਰ ਲੱਗਾ ਏ।
ਉਹ ਆਪਣਾ ਦੇਣਾ।
ਕੁੜੀ ਸੁੱਤੀ ਰਹਿਣ ਦੇ। ਆਹ ਜੀ ਜਥੇਦਾਰ ਸਾਡਾ। ਇਹ ਜਥੇਦਾਰ ਸਾਡਾ।
ਵੇਖੋ ਬਾਬਾ ਸਿੰਘਾਂ ਦੇ ਕੰਮ।
ਠੀਕ ਆ, ਕਰਾ ਲਈਏ ਬਾਬਾ ਸੱਟ।
ਲਓ ਜੀ, ਬਾਬਿਆਂ ਦਾ ਵੇਖੋ ਜੀ ਇੱਧਰ ਸਮਾਨ ਜੀ ਕਿਸ ਤਰ੍ਹਾਂ ਲੱਦਿਆ ਜੀ ਇਹਨਾਂ ਨੇ। ਵੇਖੋ ਝੰਡੇ ਲੱਗੇ ਆ ਜੀ ਪੂਰੇ। ਲੰਘ ਜਾ। ਨਹੀਂ, ਨਹੀਂ, ਬਾਬਾ ਕਹਿੰਦਾ ਘੋੜੇ ਬਾਰੇ ਠੰਡੇ ਸਾਡੇ ਕਹਿੰਦਾ। ਕੀ ਨਾਮ ਬਾਬਾ ਜੀ, ਦੱਸੋ?
ਹਾਂਜੀ, ਹਾਂਜੀ, ਹਾਂਜੀ।
ਮੈਂ ਸ਼ੂਟਿੰਗ ਨਹੀਂ ਆਉਣਾ ਇਹਨਾਂ। ਆਹ ਵੀਰ ਦੀ ਬਣਾਓ ਜੀ, ਟਰੈਕਟਰ ਵਾਲੇ ਦੀ।
ਹਾਂ।
ਆਹ ਆਉਂਦੀ ਇੱਕ ਬੱਗੀ।
ਹੋਰ ਆਉਂਦੇ ਆ।
ਉਹ ਭਰਾ ਪਿੱਛੇ ਮੋੜ।
ਦੁਬਾਰੇ ਬੋਲੀਂ, ਕਿਆ ਕਿਆ ਕਰਾਤੇ ਹੈਂ?
ਬੱਗੀ, ਬੱਗੀ ਸੈੱਟ ਦੇ ਕਰੋ। ਬੱਗੀ, ਬੱਗੀ।
ਹਾਂ।
ਇਹ ਬੱਗੀ ਸਾਡੀ ਨਿਹੰਗਾਂ ਸਿੰਘਾਂ ਦੀ।
ਹਾਂ।
ਕਮਾਨੀਆਂ ਦੀ। ਇਹ ਸਾਡੀ ਕੋਠੀ ਐ, ਇੱਥੇ ਤਰਪਾਲ ਪਾ ਕੇ ਆਸਣ ਲਾਉਂਦੇ ਫੌਜਾਂ।
ਅੱਛਾ।
ਨਿਹੰਗ ਸਿੰਘਾਂ ਜੀ।
ਠੀਕ ਹੈ ਜੀ।
ਇਹ ਘੋੜਿਆਂ ਦੇ ਲਾਗੇ ਫਿਰ ਬੱਗੀਆਂ ਲੱਗਦੀਆਂ, ਜਿੱਥੇ ਘੋੜੇ ਲੱਗਦੇ ਉੱਥੇ ਆਸਣ ਲਾਈਦੇ ਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਉਹ ਚੜ੍ਹਦੀ ਕਲਾ ਮਹਾਰਾਜ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਬਾਬਾ, ਆ ਬੱਸ ਆ ਗਈ ਵਿੱਚ, ਨਿਹੰਗਾਂ ਸਿੰਘਾਂ ਦੀ ਫੌਜ ਦੇ ਵਿੱਚ ਬੱਸ ਪਹੁੰਚ ਚੁੱਕੀ ਹੈ। ਇੱਕ ਆਹ ਸਕੂਲ ਵੈਨ ਆ ਗਈ ਜੀ ਪਿੱਛੇ ਨਿਹੰਗਾਂ ਸਿੰਘਾਂ ਦੀ ਵੈਨ ਦੇ। ਤੇ ਸਾਡੇ ਪਿੰਡ ਦਾ ਮੁੰਡਾ ਡਰਾਈਵਰ ਜੀ, ਵੇਖੋ ਜੀ, ਧਿਆਨਾ ਸਿੰਘ ਜੀ।
ਲਓ ਜੀ, ਬਾਬਾ ਦਾ ਕੰਮ ਹੋ ਰਿਹਾ ਹੈ ਗੱਡੀਆਂ ਦਾ। ਇੱਕ ਆ ਬਾਬਾ ਵੇਖੋ ਨਿੱਕਾ ਜਿਹਾ, ਵੇਖ ਘੋੜੇ ਨਾਲ ਕਿੰਨਾ ਪਿਆਰ ਕਰਦਾ ਏ। ਵੇਖ ਬਾਬਾ ਨਿੱਕਾ ਜਿਹਾ ਪਿਆਰ ਕਰਦਾ ਘੋੜੇ ਨਾਲ। ਕਿੰਨਾ ਸ਼ਾਨਦਾਰ ਘੋੜਾ। ਇੱਕ ਆਹ ਵੇਖੋ ਜੀ ਇੱਧਰ।
ਐਨਕ ਹੋਵੇ ਤੇ ਫਿਰ ਤੇ ਗੱਲ ਚੱਲ ਜਾਂਦੀ।
ਕੁਛ ਨਹੀਂ ਹੁੰਦਾਗਾ।
ਨਹੀਂ ਹੁੰਦਾ ਤੇ ਕੱਖ ਨਹੀਂ ਬਾਬਾ ਜੀ, ਮੁੜ ਕੇ ਰਾਤ ਨੂੰ ਨਾ ਬੜਾ ਤੰਗ ਕਰਦੇ ਆ। ਮੈਂ ਖੁਦ ਕੰਮ ਕਰਦਾ ਲੈਂਟਰ 'ਤੇ, ਸਾਰਾ ਕੰਮ ਕਰਦਾ ਮੈਂ।
ਅੱਛਾ, ਫੇਰ?
ਮੈਂ ਟਰੱਕ ਡਰਾਈਵਰ ਵੀ ਹੈਗਾ।
ਅੱਛਾ, ਬਾਬੇ ਦੀ ਗੱਡੀ ਦਾ ਕੰਮ ਹੋ ਰਿਹਾ ਹੈ।
ਹਾਂਜੀ, ਹਾਂਜੀ। ਇਲੈਕਟ੍ਰੀਸ਼ਨ ਦਾ ਵੀ ਕੰਮ ਕਰਦਾ, ਵੈਲਡਿੰਗ ਦਾ ਵੀ ਕਰਦਾ ਮੈਂ।
ਅੱਛਾ, ਤੇ ਘੋੜ ਸਵਾਰੀ ਕਰਦੇ ਨਾ?
ਪੂਰੀ ਦੋ
ਸਵਾਰੀ ਪੂਰੀ ਬਾਬਾ ਜੀ।
ਹਾਂ, ਕਿ ਟਰੈਕਟਰ ਸਵਾਰੀ ਵਾਲੀ ਆ?
ਨਹੀਂ, ਨਹੀਂ।
ਹਾਂ।
ਮੇਰਾ ਘੋੜਾ ਵੱਜੇ ਬਾਬਾ ਜੀ।
ਇੰਸਟਾ ਚਲਾਉਂਦੇ ਤੁਸੀਂ?
ਹੈਂ?
ਇੰਸਟਾ।
ਹਾਂ।
ਉਹ ਮੁੰਡੇ ਦੀ ਆਈਡੀ ਲੈ ਲਓ, ਉਹ ਜਿਹੜਾ ਅੱਗੇ ਆ ਨਾ।
ਹਾਂ।
ਉਹਦੀ ਆਈਡੀ 'ਚ ਸਾਡੀਆਂ ਸਾਰੀਆਂ ਵੀਡੀਓ ਘੋੜ ਦੌੜ ਦੀਆਂ, ਬੱਕਰੇ ਝਟਕਾਉਂਦਿਆਂ ਦੀਆਂ।
ਅੱਛਾ।
ਹਾਂਜੀ।
ਠੀਕ ਆ।
ਕੀ ਸੇਵਾ ਕਰੀਏ?
ਤੋਰੋ ਰੇੜਾ, ਘੋੜਾ ਬੰਨ੍ਹ।
ਮਹਾਰਾਜ ਸ਼ਹੀਦ ਸਿੰਘ ਮੇਰਾ ਰੱਖਣ ਭਲਾ ਤੇਰੇ।
ਚਲੋ ਜੀ, ਬਾਬਿਆਂ ਦੀ ਗੱਡੀ ਦਾ ਕੰਮ ਹੋਇਆ, ਬਾਬੇ ਹੁਣ ਰਵਾਨਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਕਰਨ ਸ਼ਹੀਦ ਸਿੰਘ। ਫੇਰ ਆਈਏ ਅਗਲੇ ਸਾਲ ਨੂੰ।
ਲਾਓ ਪੁੱਤ।
ਠੀਕ ਹੈ ਜੀ।
ਚਲੋ ਜਾਣ ਦੋ। ਚਲੋ, ਚਲੋ।
ਚਲੋ, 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 ਲਾਓ ਭਾਜੀ। ਉਹ ਘੋੜਾ ਬੰਨ੍ਹ।
ਬੰਨ੍ਹ ਸੋਹਣਾ ਫੜੀ।
ਹੈਂ?
ਇੱਕ ਅੱਧਾ ਬਾਬਾ ਸਾਨੂੰ ਵੀ ਦੇ, ਅਸੀਂ ਵੀ ਇੱਕ ਸਿੱਖ ਲਾਂਗੇ। ਇੱਕ ਅੱਧਾ ਸਾਡੇ ਕੋਲ ਛੱਡ ਜਾਓ।
ਘੋੜਾ ਬਾਬਿਆਂ ਨੂੰ ਪੁੱਛ ਕੇ ਸਾਡੇ ਬਾਬੇ ਸਾਡੇ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਬੱਲੇ ਵਾਲੇ।
ਘੋੜਾ ਕਿੱਧਰ ਬੰਨ੍ਹਣਾ?
ਇੱਧਰਲੀ ਸਾਈਡ ਲਿਆ।
ਲਿਆ, ਲਿਆ। ਉਹ ਲੱਤ ਮਾਰ ਦੂਗਾ।
ਚੱਲ ਉਧਰ। ਪਰੇ ਕਰ ਲਿਆ ਹੁਣ ਅੱਗੇ।
ਇਹ ਤਾਂ ਹੈ ਹੀ ਨਹੀਂ ਮੂਹਰੇ ਲੱਗਾ ਨੂੰ।
ਲਓ ਬਾਬੇ ਨੇ ਘੋੜਾ ਬੰਨ੍ਹਤਾ ਰੇੜੇ ਨਾਲ।
ਗੁਰੂ ਕੀ ਢਾਬ ਜਾਣਾ ਜੇ।
ਬਾਬਾ ਜੀ, ਗੁਰੂ ਕੀ ਢਾਬ ਇੱਧਰ ਹੀ ਹੈ ਨਾ?
ਹੈਂ, ਗੁਰੂ ਕੀ ਢਾਬ, ਹਾਂ।
ਹਾਂਜੀ।
ਤੁਸੀਂ ਇੱਥੇ ਜਾ, ਅਗਲਾ ਪਿੰਡ ਬਲਛੰਦੀ। ਬਲਛੰਦ ਕੋ ਜਾਓ, ਚੈਨੇ ਚੈਨੇ ਸੂਏ ਦੇ ਨਾਲ ਹੋ ਕੇ, ਆਹੋ, ਆਹੋ। ਪੁਲ ਟੱਪ ਕੇ ਨਾਲ ਟੱਪ ਜੇ ਇੱਕ ਸਾਰੀ ਕੱਟੀ ਜਾਊਗੀ।
ਤੇ ਪੈਟਰੋਲ ਪੰਪ ਕਿੰਨੀ ਕੁ ਦੂਰ ਆਊਗਾ ਇੱਧਰੋਂ?
ਪੈਟਰੋਲ ਪੰਪ ਠੀਕ 5-6 ਕਿਲੋਮੀਟਰ ਤੇ ਆ ਜਾਊਗਾ।
ਮੇਰੇ ਟਰੈਕਟਰ ਤੇ ਨਾ ਤੇਲ ਥੋੜ੍ਹਾ ਜਿਹਾ।
ਬਸ 5 ਕਿਲੋਮੀਟਰ ਤੇ ਰਹਿ ਗਿਆ ਸੀ ਤੇ ਪੰਪ।
ਇਹ ਮਾੜੀ ਜਿਹੀ ਹੁੰਦੀ ਨੀ, ਮਾੜਾ ਜਿਹਾ ਫਰਕ। ਪਿੰਡ ਦੇ ਕਿਹੜੇ ਪਾਸੇ ਆਊਗਾ?
ਜਮਾਂ ਸੜਕ।
ਲਓ ਜੀ, ਬਾਬਿਆਂ ਨੇ ਰਵਾਨਗੀ ਪਾਤੀ ਜੀ ਗੱਡੀਆਂ ਦੀ।
ਯਾਰ, ਉਹ ਕਿੱਥੇ ਆ ਯਾਰ?
ਕਿਵੇਂ ਲਿਆਈ ਦੌੜਾ?
ਲਓ ਜੀ, ਬਾਬੇ ਨੇ ਕਰਤਾ ਸਟਾਰਟ।
ਵੇਖੋ ਬਾਬਿਆਂ ਦਾ। ਲਓ ਜੀ, ਧੰਨਵਾਦ ਜੀ ਤੁਹਾਡਾ।